ਬਠਿੰਡਾ ਬੱਸ ਹਾਦਸੇ ਤੇ ਵੱਡੀ ਅੱਪਡੇਟ। ਹਾਦਸੇ 'ਚ ਅੱਠ ਲੋਕਾਂ ਦੀ ਹੋਈ ਮੌਤ, ਦਰਜਨਾਂ ਲੋਕ ਜ਼ਖਮੀ। ਪੁਲ ਤੋਂ ਗੰਦੇ ਨਾਲੇ 'ਚ ਡਿੱਗੀ ਸੀ ਸਵਾਰੀਆਂ ਨਾਲ ਭਰੀ ਬੱਸ। ਜੀ ਹਾਂ, ਬਠਿੰਡਾ ਬੱਸ ਹਾਦਸੇ ਨੂੰ ਲੈ ਕੇ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਇਸ ਹਾਦਸੇ 'ਚ ਅੱਠ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਦਰਜਨਾਂ ਲੋਕਾਂ ਦੇ ਜ਼ਖਮੀ ਹੋਣ ਦੀ ਗੱਲ ਸਾਹਮਣੇ ਆਈ ਹੈ, ਜਿਨ੍ਹਾਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਦੱਸ ਦਈਏ ਕਿ ਸਵਾਰੀਆਂ ਨਾਲ ਭਰੀ ਬੱਸ ਬਠਿੰਡਾ ਦੇ ਪਿੰਡ ਜੀਵਨ ਸਿੰਘ ਵਾਲਾ 'ਚ ਵੱਡੇ ਹਾਦਸੇ ਦਾ ਸ਼ਿਕਾਰ ਹੋਈ ਸੀ। ਬੱਸ ਪੁਲ ਤੋਂ ਪਾਣੀ ਵਾਲੇ ਗੰਦੇ ਨਾਲੇ 'ਚ ਡਿੱਗ ਗਈ ਸੀ, ਜਿਸ ਕਾਰਨ ਸਵਾਰੀਆਂ ਨਾਲ ਭਰੀ ਇਹ ਬੱਸ ਅੱਧੀ ਤੋਂ ਵੱਧ ਗੰਦੇ ਪਾਣੀ 'ਚ ਡੁੱਬ ਗਈ ਸੀ। ਹਾਦਸੇ ਤੋਂ ਬਾਅਦ ਬੱਸ 'ਚ ਚੀਕ ਚਿਹਾੜਾ ਮਚ ਗਿਆ ਸੀ, ਹਾਹਾਕਾਰ ਮਚ ਗਈ ਸੀ। ਇਸ ਘਟਨਾ ਦੇ ਵਾਪਰਨ ਤੋਂ ਬਾਅਦ ਵੱਡੀ ਗਿਣਤੀ 'ਚ ਲੋਕ ਹਾਦਸੇ ਵਾਲੀ ਥਾਂ ਤੇ ਪਹੁੰਚ ਗਏ ਸੀ। ਇਹਨਾਂ ਲੋਕਾਂ ਵੱਲੋਂ ਮੌਕੇ ਤੇ ਪਹੁੰਚੇ ਪ੍ਰਸ਼ਾਸਨ ਦੇ ਲੋਕਾਂ ਵੱਲੋਂ ਸਵਾਰੀਆਂ ਨੂੰ ਬਚਾਉਣ ਦੀ ਹਰ ਕੋਸ਼ਿਸ਼ ਕੀਤੀ ਗਈ। ਸਵਾਰੀਆਂ ਨੂੰ ਬੱਸ ਦੇ ਸ਼ੀਸ਼ੇ ਤੋੜ ਕੇ ਬਾਹਰ ਕੱਢਿਆ ਗਿਆ ਹੈ। ਇਸ ਦਰਦਨਾਕ ਘਟਨਾ ਨੂੰ ਲੈ ਕੇ ਹੁਣ ਖਬਰ ਸਾਹਮਣੇ ਆਈ ਹੈ ਕਿ ਅੱਠ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਦਰਜਨਾਂ ਲੋਕ ਜ਼ਖਮੀ ਹੋਏ ਨੇ।
ਅ, ਜਿਹੜੇ ਆਪਾਂ ਇਹਨਾਂ ਦੇ ਨਾਲ ਗੱਲ ਕੀਤੀ ਹੈ ਅ, ਕਿ ਉੱਥੇ ਜਿਹੜਾ ਹੈਗਾ ਡਰਾਈਵਰ ਥੋੜਾ ਜਿਹਾ ਅ, ਤੇਜ਼ ਗੱਡੀ ਚਲਾ ਰਿਹਾ ਸੀ ਤੇ ਦੂਜੇ ਪਾਸੋਂ ਇੱਕ ਵੱਡਾ ਟਰਾਲਾ ਆ ਗਿਆ ਤੇ ਉਹ ਉਹਨੂੰ ਸੇਵ ਕਰਨ ਦੇ ਲਈ ਜਿਹੜਾ ਹੈਗਾ ਉਹ ਥੋੜਾ ਸਾ ਟਰਨ ਕਰ ਗਏ, ਉਸ ਚੱਕਰ ਵਿੱਚ ਅ, ਗੱਡੀ
ਸਰ, ਕਿੰਨੇ ਮੇਲ ਨੇ, ਕਿੰਨੇ ਫੀਮੇਲ ਨੇ, ਕਿੰਨੇ ਅਹ, ਜਿਹੜੇ ਬੱਚੇ ਨੇ?
ਅ, ਇੱਕ ਬੱਚਾ ਹੈ ਅ, ਜਿਹੜਾ ਤਲਵੰਡੀ ਸਾਬੋ ਹੋਇਆ ਉੱਥੇ ਅ, ਅ, ਇੱਕ ਬੱਚਾ, ਤਿੰਨ ਫੀਮੇਲ ਤੇ ਇੱਕ ਮੇਲ ਹੈਗਾ। ਇੱਥੇ ਆਪਣੇ ਤਿੰਨ ਵਿੱਚੋਂ ਦੋ ਮੇਲ ਤੇ ਇੱਕ ਫੀਮੇਲ ਹੈਗੇ।
ਸਰ, ਕੁੱਲ ਕਿੰਨੀਆਂ ਹੋ ਗਈ ਹੁਣ ਤੱਕ?
ਟੋਟਲ ਅੱਠ ਹੈ।
ਅੱਠ।
ਪਿੱਛੇ ਅਸੀਂ ਸਿਵਲ ਹਸਪੀਟਲ ਤਲਵੰਡੀ ਸਾਬੋ ਵੀ ਗਏ ਸੀ, ਮੈਂ ਔਰ ਡੀਸੀ ਸਾਹਿਬ। ਉੱਥੇ ਜਿਹੜੇ ਸਟੇਬਲ ਪੇਸ਼ੈਂਟ ਸੀਗੇ, ਉਹਨਾਂ ਨੇ ਦੱਸਿਆ ਵੀ ਬੱਸ ਵੀ ਸਪੀਡ 'ਚ ਸੀਗੀ ਤੇ ਅੱਗਿਓਂ ਇੱਕ ਟਰੋਲਾ ਆ ਰਿਹਾ ਸੀ ਤੇ ਡਰਾਈਵਰ ਹੈ ਜਿਹੜਾ ਉਹ ਬੈਲੈਂਸ ਨਹੀਂ ਕਰ ਪਾਇਆ, ਉੱਪਰੋਂ ਮੀਂਹ ਪੈ ਰਿਹਾ ਸੀਗਾ। ਸੋ ਮਤਲਬ ਜੋ ਸਾਨੂੰ ਪ੍ਰੀਲਿਮਿਨਰੀ ਪਤਾ ਲੱਗਿਆ ਤੇ ਇਸ ਤਰ੍ਹਾਂ ਕਿ ਨੈਗਲੀਜੈਂਸ ਕਰਕੇ ਹੀ ਐਕਸੀਡੈਂਟ ਹੋਇਆ, ਤੇ ਹੁਣ ਸਾਨੂੰ ਇਹ ਵੀ ਪਤਾ ਲੱਗ ਰਿਹਾ ਕਿ ਸ਼ਾਇਦ, ਨਾਟ ਰੀਅਲੀ ਕਨਫਰਮ, ਕਿ ਸ਼ਾਇਦ ਡਰਾਈਵਰ ਦੀ ਵੀ ਡੈਥ ਹੋ ਗਈ ਹੈ। ਤੋ ਅਸੀਂ ਹੁਣ ਅ, ਜਿਹੜੇ ਵੀ ਸਟੇਬਲ ਹੈ ਉਹਨਾਂ ਦੇ ਬਿਆਨ ਤੇ ਪਰਚਾ ਦੇਵਾਂਗੇ, but it is a very unfortunate incident ਕਿ ਇਹਦੇ ਚ eight lives have been lost, but still forty-six ਚੋਂ ਬਾਕੀ ਰੈਸਕਿਊ ਹੋ ਗਏ ਤੇ ਉਹਨਾਂ ਦੀ ਕੰਡੀਸ਼ਨ ਸਟੇਬਲ ਹੈ। ਤੇ ਹੁਣ ਜਿਵੇਂ ਕਿ ਡੀਸੀ ਸਾਹਿਬ ਨੇ ਦੱਸਿਆ ਕਿ ਐਨਡੀਆਰਐਫ ਦੀ ਟੀਮ ਫਾਈਨਲੀ ਲਾਸਟ ਟਾਈਮ ਇੱਕ ਵਾਰ ਚੈੱਕ ਕਰ ਰਿਹਾ ਕਿ ਹੋਰ ਵੀ ਕੋਈ ਕਿਸੇ ਦੀ ਅ, ਮਤਲਬ ਬਾਡੀ ਜਾਂ ਕੋਈ ਰਿਕਵਰੀ ਹੋ ਜਾਂਦੀ ਹੈ।
ਰੈਸਕਿਊ ਕੰਪਲੀਟ ਹੋ ਚੁੱਕਿਆ ਹੈ?
ਨਹੀਂ ਜੀ, ਕੰਪਲੀਟ ਨਹੀਂ ਹੋਇਆ। ਐਨਡੀਆਰਐਫ ਦੀ ਟੀਮ ਹਲੇ ਲੱਗੀ ਹੋਈ ਹੈ। ਇੱਕ ਵਾਰ ਉਹ ਸਾਨੂੰ ਫਾਈਨਲ ਕਲੋਜ਼ਰ ਰਿਪੋਰਟ ਦੇਣਗੇ, ਫਿਰ ਹੀ ਅਸੀਂ ਕਹਿ ਸਕਦੇ ਹਾਂ ਕਿ ਬਟ।
ਦੱਸਿਆ ਜਾ ਰਿਹਾ ਹੈ ਕਿ ਇਹ ਪੂਰੀ ਬੱਸ ਸਵਾਰੀਆਂ ਨਾਲ ਭਰੀ ਹੋਈ ਸੀ। ਅਚਾਨਕ ਜਦੋਂ ਇਹ ਬੱਸ ਗੰਦੇ ਨਾਲੇ ਤੇ ਪਹੁੰਚੀ ਤਾਂ ਬੱਸ ਦਾ ਸੰਤੁਲਨ ਵਿਗੜ ਗਿਆ ਤੇ ਦੇਖਦੇ ਹੀ ਦੇਖਦੇ ਸਿੱਧੇ ਗੰਦੇ ਨਾਲੇ 'ਚ ਜਾ ਡਿੱਗੀ। ਮੁੱਢਲੀ ਜਾਂਚ 'ਚ ਸਾਹਮਣੇ ਆਇਆ ਕਿ ਬੱਸ ਤੇਜ਼ ਰਫ਼ਤਾਰ ਨਾਲ ਚਲਾਈ ਜਾ ਰਹੀ ਸੀ, ਜਿਸ ਦੇ ਚੱਲਦੇ ਹੀ ਇਹ ਘਟਨਾ ਵਾਪਰੀ ਹੈ। ਸਾਹਮਣੇ ਆਈ ਇਸ ਘਟਨਾ ਨੇ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ ਹੈ, ਹਿਲਾ ਕੇ ਰੱਖ ਦਿੱਤਾ ਹੈ। ਇਸ ਹਾਦਸੇ 'ਚ ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ, ਕਈ ਲੋਕ ਜ਼ਖਮੀ ਹੋਏ ਨੇ, ਕਈ ਹੱਸਦੇ ਵਸਦੇ ਘਰਾਂ 'ਚ ਹਰ ਕੋਈ ਇਸ ਮੰਦਭਾਗੀ ਘਟਨਾ ਤੇ ਦੁੱਖ ਜਤਾ ਰਿਹਾ ਹੈ। ਹਰ ਕਿਸੇ ਵੱਲੋਂ ਇਹਨਾਂ ਪੀੜਤਾਂ ਦੇ ਜਲਦ ਸਿਹਤਯਾਬ ਹੋਣ ਦੀ ਕਾਮਨਾ ਕੀਤੀ ਜਾ ਰਹੀ ਹੈ। Jagbani ਟੀਵੀ ਲਈ ਵੀ ਕੇ ਬਹਿਲ ਦੀ ਰਿਪੋਰਟ।